ਮੈਂ ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਅੱਜ ਪਿੰਡ ਬਰਾਸ ਦੇ ਵਿੱਚ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਇਕੱਠ ਰੱਖਿਆ ਗਿਆ, ਕਿਉਂਕਿ ਇੱਥੇ ਕਾਂਗਰਸ ਪਾਰਟੀ ਦੇ ਆਗੂ ਬੰਨ ਵਾਲੇ ਤੋਂ ਦਲਵਾਰਾ ਸਿੰਘ ਜੀ ਅੱਜ ਇੱਥੇ ਪਹੁੰਚੇ ਨੇ। ਆਪਣੀ ਪੂਰੀ ਸਮੁੱਚੀ ਟੀਮ ਨਾਲ ਉਹ ਅੱਜ ਇੱਥੇ ਪਿੰਡ ਬਰਾਸ ਦੇ ਵਿੱਚ ਪਹੁੰਚੇ ਨੇ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਕਾਂਗਰਸ ਪਾਰਟੀ ਨੂੰ, ਡਾਕਟਰ ਧਰਮਵੀਰ ਗਾਂਧੀ ਨੂੰ ਵੋਟਾਂ ਦੇ ਕੇ ਜੇਕਰ ਜਿਤਾਉਂਦੇ ਹੋ, ਤੁਹਾਡੇ ਹਰ ਕੰਮ ਪੂਰੇ ਕੀਤੇ ਜਾਣਗੇ। ਤੇ ਕਾਫੀ ਜੋ ਇਕੱਠ ਹੈ ਬੀਬੀਆਂ ਦਾ ਤੇ ਬਜ਼ੁਰਗਾਂ ਦਾ ਦੇਖਣ ਨੂੰ ਮਿਲ ਰਿਹਾ ਹੈ।
ਕਾਂਗਰਸ ਧੰਨਾ ਤਲਵਾਣੂ ਜੀ, ਸਾਡੇ ਰਣਜੀਤ ਬਲਾਕ ਪ੍ਰਧਾਨ ਪਾਤੜਾਂ ਤੇ ਸਾਡੀ ਕਾਂਗਰਸ ਦੇ ਇੱਥੇ ਆਏ ਲੀਡਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ 1 ਤਰੀਕ ਨੂੰ ਸਭ ਨੂੰ ਪਤਾ ਇਲੈਕਸ਼ਨ ਹੈ, ਮੋਦੀ ਦੇ ਨਾਲ ਪੇਚਾ ਪਿਆ ਹੋਇਆ ਆਪਣਾ। ਮੋਦੀ ਕਿਸਾਨਾਂ ਦਾ ਵੀ ਵਿਰੋਧੀ ਹੈ ਤੇ ਜਵਾਨਾਂ ਦਾ ਵੀ ਹੈ। ਇੱਕ ਨਾਅਰਾ ਹੁੰਦਾ ਸੀ ਪਹਿਲਾਂ, ਜੈ ਕਿਸਾਨ ਜੈ ਜਵਾਨ। ਉਹਨੇ ਕਿਸਾਨ ਵੀ ਮਾਰ ਕੇ ਤੇ ਰੁਜ਼ਗਾਰ ਵੀ ਕਿਸਾਨਾਂ ਦਾ ਮਾਰ ਕੇ ਨਸ਼ੇ 'ਚ ਵੀ ਪੈ ਗਏ। ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਚੜ੍ਹ ਕੇ 1 ਤਰੀਕ ਨੂੰ ਗਾਂਧੀ ਨੂੰ ਵੋਟਾਂ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਸਭ ਤੋਂ ਵੱਡੀ ਦੁਕਾਨਦਾਰੀ ਜਿਹੜੀ ਹੈ, ਇਸ ਪਾਰਟੀ ਦੇ ਰਾਜ ਦੇ ਵਿੱਚ 2 ਸਾਲਾਂ 'ਚ ਸ਼ੁਰੂ ਹੋ ਗਈ। ਇਹਨਾਂ 2 ਸਾਲਾਂ ਨੇ ਆਮ ਆਦਮੀ ਪਾਰਟੀ ਦਾ ਗ੍ਰਾਫ ਇਸੇ ਕਰਕੇ ਇੰਨਾ ਡੇਗਤਾ ਵੀ ਅੱਜ ਇੱਕ ਇੱਕ ਵਰਕਰ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਪਿੰਡਾਂ 'ਚ ਬੈਠਾ ਹੈ, ਜਿਨ੍ਹਾਂ ਨੇ 10 ਸਾਲ ਆਮ ਆਦਮੀ ਪਾਰਟੀ ਲਈ ਮਿਹਨਤ ਕੀਤੀ, ਉਹ ਇੱਕ ਇੱਕ ਬੰਦਾ ਅੱਜ ਚਾਹੁੰਦਾ ਹੈ ਵੀ ਡਾਕਟਰ ਧਰਮਵੀਰ ਗਾਂਧੀ ਜਿੱਤ ਕੇ ਪਾਰਲੀਮੈਂਟ ਪਹੁੰਚੇ। ਉਹ ਤਾਂ ਹੀ ਹੋ ਸਕਦਾ ਜੇ ਤੁਸੀਂ ਸਾਰੇ ਇਕੱਠੇ ਹੋ ਕੇ ਸਾਥ ਦਿਓਗੇ। ਤੁਹਾਡੇ ਸਾਥ ਤੋਂ ਬਿਨਾਂ ਇਹ ਹੋ ਨਹੀਂ ਸਕਦਾ, ਕਿਉਂਕਿ ਜਿਹੜੀ ਵੀ ਸਰਕਾਰ ਆਪਣੀ ਲੀਹ ਤੋਂ ਭਟਕ ਜੇ, ਉਹਨੂੰ ਅਕਲ ਦੇਣ ਦਾ ਟਾਈਮ ਹੈ ਜਿਹੜਾ ਉਹ ਅੱਜ ਆ ਗਿਆ। ਐਮਐਲਏ ਨੂੰ ਵੀ ਅਕਲ ਆਵੇ ਵੀ ਜਿਹੜੇ ਆਹ ਤੂੰ 2 ਸਾਲਾਂ 'ਚ ਕੰਮ ਕੀਤੇ ਨੇ, ਇਹਨਾਂ ਕੰਮਾਂ ਨੇ ਅੱਜ ਲਿਆ ਕੇ ਉੱਥੇ ਖੜਾ ਕਰਤਾ ਵੀ ਜਿੰਨਾ ਵੀ ਵਰਕਰ ਹੈ, ਉਹ ਸਾਰਾ ਵਰਕਰ ਨਿਰਾਸ਼ ਹੋ ਗਿਆ। ਤੇ ਮੈਂ ਹੁਣ ਇੱਕ ਇੱਕ ਵਰਕਰ ਜਿਹੜਾ ਆਪਣੇ ਬਰਾਸ ਪਿੰਡ ਦੇ ਵਿੱਚ ਹੈ, ਉਹਨਾਂ ਨੂੰ ਬੇਨਤੀ ਕਰਦਾ ਵੀ ਇੱਕ ਇੱਕ ਵੋਟ ਹੈ ਜਿਹੜੀ ਉਹ ਡਾਕਟਰ ਧਰਮਵੀਰ ਗਾਂਧੀ ਨੂੰ ਪਾ ਕੇ, ਚੋਣ ਨਿਸ਼ਾਨ ਹੱਥ ਪੰਜੇ ਨੂੰ ਪਾ ਕੇ ਕਾਮਯਾਬ ਕਰੋ, ਤਾਂ ਜੋ ਜਿਹੜਾ ਪੰਜਾਬ ਵਾਲਾ ਆਉਣ ਵਾਲਾ ਸਮਾਂ ਹੈ, ਉਹ ਸੁਖਾਵਾ ਹੋ ਸਕੇ, ਗਰੀਬਾਂ ਦੀ ਸੁਣਵਾਈ ਹੋ ਸਕੇ। ਕਿਉਂਕਿ ਜੇਕਰ ਕਰਪਸ਼ਨ ਫ੍ਰੀ ਕਰਨੀ ਹੈ ਤਾਂ ਡਾਕਟਰ ਧਰਮਵੀਰ ਵਰਗੇ ਇਮਾਨਦਾਰ ਬੰਦੇ ਨੂੰ ਅੱਗੇ ਲੈ ਕੇ ਆਉਣਾ ਪਊਗਾ। ਡਾਕਟਰ ਧਰਮਵੀਰ ਗਾਂਧੀ ਨੇ ਬਰਾਸ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਵਰਕਰ ਵੀ ਉਹਨਾਂ ਤੋਂ ਕੋਈ ਚੀਜ਼ ਲੈਣ ਗਿਆ, ਉਹਨੇ ਕਦੇ ਨਾ ਕਰਕੇ ਨਹੀਂ ਭੇਜਿਆ ਕਿਸੇ ਨੂੰ। ਕਿਉਂਕਿ ਮੈਂ ਤਾਂ ਉਹਨਾਂ ਦੇ ਨਾਲ ਰਿਹਾ 14 ਦੇ ਵਿੱਚ, ਜਿਹੜੀ ਉਹਨਾਂ ਦੀ ਇਲੈਕਸ਼ਨ ਦੀ ਕੰਪੇਨ ਸੀ, ਸਾਰੀ ਅਸੀਂ ਕਰੀ ਹੈ। ਇੱਕ ਇੱਕ ਪਿੰਡ ਦੇ ਵਿੱਚ ਆ ਕੇ, ਜਦੋਂ ਇੱਕ ਇੱਕ ਵਰਕਰ ਨਹੀਂ ਹੁੰਦਾ ਸੀ, ਅਸੀਂ ਪਿੰਡਾਂ 'ਚੋਂ ਆ ਕੇ ਬੰਦੇ ਜੋੜੇ ਨੇ। ਜਿੰਨੇ ਵੀ ਬਰਾਸ ਪਿੰਡ ਵਾਲੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਤੇ ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਇੱਕ ਇੱਕ ਕੀਮਤੀ ਵੋਟ ਹੈ ਜਿਹੜੀ ਉਹ ਹੱਥ ਪੰਜੇ ਨੂੰ ਪਾਉਣੀ ਹੈ ਤੇ ਡਾਕਟਰ ਧਰਮਵੀਰ ਗਾਂਧੀ ਨੂੰ ਕਾਮਯਾਬ ਕਰਨਾ ਹੈ। ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦੀ ਹਾਂ ਦਵਿੰਦਰ ਜੀ ਦੇ, ਜਿਨ੍ਹਾਂ ਨੇ 10 ਸਾਲ ਕੰਮ ਕਰਨ ਤੋਂ ਬਾਅਦ ਜਿਹੜਾ ਪਰਚਾ ਪਿਆ ਹੈ, ਉਹਦਾ ਐਲਾਨ ਤੁਹਾਡੇ ਕੋਲ ਹੋਇਆ, ਪਰ ਗਲਤ ਹੋਇਆ। ਮੈਂ ਇਹਦੀ ਨਿਖੇਧੀ ਕਰਦਾ। ਹੁਣ ਮੈਂ ਬੇਨਤੀ ਕਰਦਾ, ਹਰਿਆਣਾ ਤੋਂ ਸਾਡੇ ਨਾਲ ਆਏ ਨੇ ਸਰਦਾਰ ਜਰਨੈਲ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦਾ ਇੱਕ ਮਿੰਟ।
ਕਾਂਗਰਸ ਪਾਰਟੀ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਪਾਰਟੀ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿੰਨੇ ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਇੱਥੇ ਬੈਠੇ ਨੇ, ਸਾਰੇ ਤਕਰੀਬਨ ਨਰੇਗਾ ਦੇ ਵਿੱਚ ਕੰਮ ਕਰ ਰਹੇ ਨੇ। ਮੈਂ ਇੰਨੀ ਗੱਲ ਨੌਲੇਜ ਚ ਲਿਆਉਣੀ ਚਾਹੁੰਦਾ, ਇਹ ਨਰੇਗਾ ਕਿਹਨੇ ਦਿੱਤੀ ਸੀ? ਇਹ ਮਨਮੋਹਨ ਸਿੰਘ ਦੀ ਨਰੇਗਾ ਦਿੱਤੀ ਹੋਈ ਹੈ ਜੀ। ਜਿਹੜੇ ਰੋਡ ਨੇ ਅੱਜ ਦੂਜੀਆਂ ਪਾਰਟੀਆਂ ਦੇ ਕਹਿ ਰਹੇ ਨੇ ਵੱਡੇ ਵੱਡੇ ਰੋਡ ਬਣਾਤੇ, ਇਹ ਕਿਹਨੇ ਬਣਾਏ ਨੇ ਰੋਡ? ਇਹ ਮਨਮੋਹਨ ਸਿੰਘ ਨੇ ਬਣਵਾਏ ਨੇ ਰੋਡ। ਕਿਸੇ ਨੂੰ ਪਿੰਡਾਂ ਦੇ ਚਲੋ ਨੌਜਵਾਨ ਨੇ, ਪੜ੍ਹੇ ਲਿਖੇ, ਉਹਨਾਂ ਨੂੰ ਪਤਾ ਹੋਏਗਾ, ਪਰ ਮੇਰੇ ਬਜ਼ੁਰਗਾਂ ਨੂੰ ਨਹੀਂ ਪਤਾ ਵੀ ਜਿਹੜੇ ਵੱਡੇ ਰੋਡ ਬਣੇ ਨੇ, ਇਹ ਕਿਹਨੇ ਬਣਾਏ ਨੇ। ਇਹ ਮਨਮੋਹਨ ਸਿੰਘ ਦੀ ਦੇਣ ਹੈ। ਠੀਕ ਹੈ ਜੀ। ਇਹ ਜਿਹੜੀ ਨਰੇਗਾ ਹੈ, ਇਹ ਵੀ ਮਨਮੋਹਨ ਸਿੰਘ ਦੀ ਦੇਣ ਹੈ। ਜਿਹੜੀ ਕਣਕ ਹੈ, ਇਹ ਵੀ ਮਨਮੋਹਨ ਸਿੰਘ ਦੀ ਦੇਣ ਹੈ, ਆਪਾਂ ਨੂੰ ਜਿਹੜੀ ਮਿਲ ਰਹੀ ਹੈ। ਆਹ ਜਿਹੜੇ ਕਾਰਡ ਨੇ, ਇਹਨਾਂ ਦੇ ਉੱਤੇ ਜਿਹੜੀਆਂ ਗਰੰਟੀਆਂ ਲਿਖੀਆਂ ਹੋਈਆਂ ਨੇ, ਕਈ ਮੇਰੇ ਵੀਰ ਪਿੰਡਾਂ 'ਚ ਕਹਿੰਦੇ ਨੇ ਵੀ ਐਵੇਂ ਫਾਰਮੈਲਟੀਆਂ ਨੇ। ਨਹੀਂ, ਇਹਨਾਂ ਦੇ ਉੱਤੇ ਤੁਹਾਡੇ ਨਾਂ ਲਿਖੇ ਜਾਣਗੇ। ਇਹ ਤੁਹਾਡਾ ਜਿਹੜਾ ਰਿਕਾਰਡ, ਤੁਹਾਡੇ ਘਰ ਦਾ ਜਿਹਦਾ ਵੀ ਨਾਂ ਲਿਖਿਆ ਜਾਊਗਾ, ਜੋ ਵੀ ਗਰੰਟੀ ਹੈ, ਉਹ ਉਹਨੂੰ ਮਿਲੇਗੀ, ਮਿਲੇਗੀ ਗਰੰਟੀ ਬਿਲਕੁਲ। ਸਰਕਾਰ ਬਣ ਜਾਣੀ ਹੈ। ਤੇ ਮੇਰੇ ਵੀਰੋ, ਤੁਹਾਡੇ, ਮੇਰੇ ਭੈਣੋ, ਤੁਹਾਡੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਹੋਣਾ ਹੈ। ਇਹ ਜੋ ਵੀ ਇਹ ਪਾਰਟੀਆਂ ਵਾਲੇ ਕਹਿੰਦੇ ਨੇ ਵੀ ਅਸੀਂ ਆਹ ਕੀਤਾ, ਆਹ ਕੀਤਾ, ਮਹਾਰਾਣੀ ਤਿੰਨ ਵਾਰੀ ਜਿੱਤ ਕੇ ਗਈ ਇੱਥੇ। ਸਾਰੇ ਤਮਾਮ ਤਕਰੀਬਨ ਮਹਾਰਾਣੀ ਨੇ ਵੋਟਾਂ ਪਾਈਆਂ ਨੇ। ਮਹਾਰਾਣੀ ਨੇ ਕੀ ਇਲਾਕੇ ਨੂੰ ਦੇਣ ਹੈ ਜੀ? ਮਹਾਰਾਣੀ ਦੱਸ ਦੇ ਕੋਈ ਵੀ ਕੀ ਦੇਣ ਹੈ ਮਹਾਰਾਣੀ ਦੀ। ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ, ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਮੇਰੇ ਬਜ਼ੁਰਗ ਬੈਠੇ ਨੇ, ਮੇਰੇ ਨੌਜਵਾਨ, ਮੇਰੇ ਵੀਰ ਬੈਠੇ ਨੇ, ਸਾਰਿਆਂ ਦੇ ਹੱਥ ਜੋੜ ਕੇ ਮੈਂ ਬੇਨਤੀ ਕਰਨਾ, 1 ਤਰੀਕ ਨੂੰ ਆਪਣੀ ਇਹ ਸੋਚ ਲਾ ਕੇ, ਇਹ ਮੁੜ ਕੇ 5 ਸਾਲਾਂ ਬਾਅਦ ਵਾਰੀ ਆਉਣੀ ਏ, ਮੁੜ ਕੇ ਪਛਤਾਵਾਂਗੇ ਆਪਾਂ। ਇਹ ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਅੱਜ ਮੁੜ ਕੇ ਜੇ ਮੋਦੀ ਦਾ ਰਾਜ ਆ ਗਿਆ, ਆਪਾਂ ਮੁੜ ਕੇ ਆਪਣੇ ਕੋਲ ਵੇਲਾ ਨਹੀਂ ਹੋਣਾ। ਤੇ ਇਹਨੂੰ ਅੱਜ ਤੋਂ ਲੈ ਕੇ ਮਤਲਬ 1 ਤਰੀਕ ਨੂੰ ਵੋਟਾਂ ਕਾਂਗਰਸ ਨੂੰ ਪਾ ਕੇ ਡਾਕਟਰ ਗਾਂਧੀ ਜੀ ਨੂੰ ਕਾਮਯਾਬ ਬਣਾਓ। ਹੁਣ ਮੈਂ ਨਾਅਰੇ ਲਾਵਾਂਗਾ ਦੋ ਤੇ ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਦਰਬਾਰਾ ਸਿੰਘ ਐਮਐਲਏ ਜਿੰਦਾਬਾਦ, ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।